ਸਰਕਾਰ ਦਾ ਵੱਡਾ ਫੈਸਲਾ, ਜੀ ਹਾਂ, ਇਸ ਦੀਵਾਲੀ ਔਰਤਾਂ ਨੂੰ ਮੁਫਤ ਦੇ ਵਿੱਚ ਮਿਲਣਗੇ ਐਲਪੀਜੀ ਸਿਲੰਡਰ। ਉੱਤਰ ਪ੍ਰਦੇਸ਼ ਸਰਕਾਰ ਨੇ 2025 ਦੀਵਾਲੀ ਦੇ ਮੌਕੇ ਤੇ ਰਾਜ ਦੀਆਂ 17.5 ਮਿਲੀਅਨ ਔਰਤਾਂ ਲਈ ਮੁਫਤ ਐਲਪੀਜੀ ਗੈਸ ਸਿਲੰਡਰ ਦਾ ਐਲਾਨ ਕੀਤਾ ਹੈ। ਜੀ ਹਾਂ, ਇਹ ਸਹੂਲਤ ਪ੍ਰਧਾਨ ਮੰਤਰੀ ਉਜਵਲਾ ਯੋਜਨਾ, ਪੀਐਮ ਉਜਵਲਾ ਯੋਜਨਾ ਦੇ ਤਹਿਤ ਪ੍ਰਦਾਨ ਕੀਤੀ ਜਾਵੇਗੀ। ਯੋਗੀ ਸਰਕਾਰ ਦੀ ਇਹ ਪਹਿਲ ਔਰਤਾਂ ਦੇ ਜੀਵਨ ਵਿੱਚ ਸਹੂਲਤ ਅਤੇ ਸਵੱਛਤਾ ਲਿਆਉਣ ਵੱਲ ਇੱਕ ਮਹੱਤਵਪੂਰਨ ਕਦਮ ਹੈ। ਇਹ ਯੋਜਨਾ ਖਾਸ ਤੌਰ ਤੇ ਉਹਨਾਂ ਔਰਤਾਂ ਲਈ ਹੈ ਜੋ ਪ੍ਰਧਾਨ ਮੰਤਰੀ ਉਜਵਲ ਯੋਜਨਾ ਦੀਆਂ ਯੋਗ ਲਾਭਪਾਤਰੀ ਹਨ ਤੇ ਉੱਤਰ ਪ੍ਰਦੇਸ਼ ਸਰਕਾਰ ਤਿਉਹਾਰਾਂ ਦੌਰਾਨ ਇਹਨਾਂ ਖਪਤਕਾਰਾਂ ਨੂੰ ਮੁਫਤ ਸਿਲੰਡਰ ਪ੍ਰਦਾਨ ਕਰਦੀ ਹੈ। ਔਰਤਾਂ ਨੂੰ ਪਹਿਲਾਂ ਸਿਲੰਡਰ ਖਰੀਦਣਾ ਹੋਵੇਗਾ ਅਤੇ ਸਰਕਾਰ ਬਾਅਦ ਵਿੱਚ ਸਬਸਿਡੀ ਦੀ ਰਕਮ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਵਾਪਸ ਟ੍ਰਾਂਸਫਰ ਕਰੇਗੀ ਤੇ ਇਸ ਤਰ੍ਹਾਂ ਸਿਲੰਡਰ ਦੀ ਅਦਾਇਗੀ ਰਿਬਰਸਮੈਂਟ ਰਾਹੀਂ ਕੀਤੀ ਜਾਂਦੀ ਹੈ। ਤੇ ਮੁਫਤ ਸਿਲੰਡਰ ਲਾਭ ਪ੍ਰਾਪਤ ਕਰਨ ਦੇ ਲਈ ਲਾਭਪਾਤਰੀਆਂ ਨੂੰ ਆਪਣਾ eKYC ਪੂਰਾ ਕਰਨਾ ਚਾਹੀਦਾ ਹੈ। ਅਜਿਹਾ ਕਰਨ ਦੇ ਲਈ ਔਰਤਾਂ ਨੂੰ ਅਧਿਕਾਰਤ ਉਜਵਲਾ ਯੋਜਨਾ ਵੈਬਸਾਈਟ ਤੇ ਜਾਣਾ ਹੋਵੇਗਾ ਅਤੇ eKYC tab ਤੇ ਕਲਿੱਕ ਕਰਨਾ ਹੈ। ਆਪਣੀ ਗੈਸ ਕੰਪਨੀ ਉਸ ਦੀ ਚੋਣ ਕਰੋ ਅਤੇ ਹਦਾਇਤਾਂ ਅਨੁਸਾਰ ਪ੍ਰਕਿਰਿਆ ਪੂਰੀ ਕਰੋ। ਜੇਕਰ ਚਾਹੋ ਤਾਂ ਉਹ ਨਜ਼ਦੀਕੀ ਗੈਸ ਏਜੰਸੀ ਤੇ ਆਪਣਾ eKYC ਵੀ ਪੂਰਾ ਕਰ ਸਕਦੇ ਹੋ ਤੇ eKYC ਤੋਂ ਬਿਨਾਂ ਭੁਗਤਾਨ ਵਿੱਚ ਦੇਰੀ ਹੋ ਸਕਦੀ ਹੈ ਤੇ ਇਸ ਦੇ ਲਈ ਇਸ ਨੂੰ ਜਲਦੀ ਪੂਰਾ ਕਰਨਾ ਮਹੱਤਵਪੂਰਨ ਹੈ।